ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਥਾਣਾ ਸਦਰ ਬੰਗਾ ਦੇ ਨਵੇਂ ਆਏ ਐਸਐਚਓ ਦਵਿੰਦਰਪਾਲ ਸਿੰਘ ਵੱਲੋਂ ਥਾਣਾ ਸਦਰ ਬੰਗਾ ਵਿਖੇ ਪੱਤਰਕਾਰਾਂ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਮਾੜੇ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ।
ਜੀ, ਤੁਸੀਂ ਅੱਜ ਐਜ਼ ਏ ਐਸਐਚਓ ਸਦਰ ਬੰਗਾ ਜੁਆਇਨ ਕੀਤਾ ਤੇ ਕੀ ਕਹੋਗੇ ਇਲਾਕੇ ਦੇ ਲੋਕਾਂ ਨੂੰ?
ਇਲਾਕੇ ਦੇ ਲੋਕਾਂ ਨੂੰ ਤਾਂ ਮੈਂ ਇਹੀ ਕਹਾਂਗਾ, ਜੇ ਕੋਈ ਨਸ਼ਾ ਤਸਕਰ ਉਹਨਾਂ ਦੇ ਧਿਆਨ ਦੇ ਵਿੱਚ ਆਉਂਦਾ ਤਾਂ ਉਹ ਮੈਨੂੰ, ਮੈਂ ਫੋਨ ਨੰਬਰ ਦੇ ਦਿੰਦਾ ਆਪਣਾ, ਅਤੇ ਮੈਨੂੰ ਸਾਰਾ ਇਨਫੋਰਮੇਸ਼ਨ ਦੇਣ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ ਅਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਕਿੱਥੋਂ?
ਅਤੇ ਚਾਇਨਾ ਡੋਰ ਵਾਲੇ ਜਿਹੜੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਅਸੀਂ ਮੁਹਿੰਮ ਚਲਾ ਰਹੇ ਹਾਂ, ਉਹਦੇ ਵਿੱਚ ਵੀ ਕਾਮਯਾਬੀ ਮਿਲੇਗੀ, ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਐਸਐਚਓ, ਇਸ ਤੋਂ ਪਹਿਲਾਂ ਕਿੱਥੇ ਕਿੱਥੇ ਸੇਵਾਵਾਂ ਨਿਭਾ ਚੁੱਕੇ ਹੋ ਐਜ਼ ਏ ਐਸਐਚਓ?
ਇਸ ਤੋਂ ਪਹਿਲਾਂ ਸਰ ਮੈਂ ਹੁਣ ਬਦਲ ਕੇ ਆਇਆ ਜੀ ਖੰਨੇ ਜ਼ਿਲ੍ਹੇ ਵਿੱਚ ਥਾਣਾ ਸਦਰ ਖੰਨੇ ਤੋਂ।
ਹੋਰ ਕਿੱਥੇ ਕਿੱਥੇ ਸੇਵਾਵਾਂ ਨਿਭਾਈਆਂ ਜੀ?
ਮੈਂ ਜੀ ਥਾਣਾ ਖੰਨਾ ਦੇ ਸਾਰੇ ਥਾਣੇ 'ਚ ਰਹਿ ਚੁੱਕਿਆ ਐਸਐਚਓ। ਇੱਧਰ ਐਸਐਚਓ ਕੂਮ ਕਲਾਂ, ਡੇਹਲੋਂ, ਲਹਿਰਾ ਗਾਗਾ, ਛਾਜਲੀ, ਇੱਧਰ ਸਾਰੇ ਸੇਵਾ ਨਿਭਾ ਚੁੱਕਿਆ ਜੀ।
ਜੇ ਥੋੜ੍ਹੀ ਮੁੱਢਲੀ ਜਾਣਕਾਰੀ ਲਈ ਜਾਵੇ ਐਸਐਚਓ ਤੁਹਾਡੇ ਕੋਲੋਂ, ਤੁਸੀਂ ਬਤੌਰ ਪੁਲਿਸ ਦੇ ਵਿੱਚ ਕਦੋਂ ਜੁਆਇਨ ਕੀਤਾ ਸੀ?
ਮੈਂ 1987 ਵਿੱਚ ਭਰਤੀ ਹੋਇਆ ਸੀ ਜੀ, ਕਾਂਸਟੇਬਲ ਭਰਤੀ ਹੋਇਆ ਸੀ।
ਹੋਰ ਕੋਈ ਸੁਨੇਹਾ ਦੇਣਾ ਚਾਹੋ?
ਬਸ ਇਹੀ ਹੈ ਜੀ ਕਿ ਨਸ਼ਾ ਤਸਕਰਾਂ ਦੀ ਮੇਨ ਅਤੇ ਆਹ ਚਾਇਨਾ ਡੋਰ ਦਾ ਸਾਡਾ ਟੀਚਾ ਹੈ।
ਕੋਈ ਜਿਹੜੇ ਗੈਰ ਕਾਨੂੰਨੀ ਅਨਸਰ, ਉਹਨਾਂ ਨੂੰ ਕੋਈ ਤਾੜਨਾ ਦਿਓਗੇ?
ਬਿਲਕੁਲ ਜੀ, ਜਿਹੜੇ ਪਟਾਕੇ ਮਾਰਦੇ ਨੇ ਉਹਨਾਂ 'ਤੇ ਵੀ ਅਸੀਂ ਮੋਟਰਸਾਈਕਲ ਉਹਨਾਂ ਨੂੰ ਬਾਉਂਡ ਕਰਾਂਗੇ ਜੀ।
ਚੋਰੀਆਂ ਬਹੁਤ ਹੋ ਰਹੀਆਂ ਜੀ।
ਚੋਰੀਆਂ ਦੀ ਅਸੀਂ ਪੈਟਰੋਲਿੰਗ ਰਾਤ ਦੀ ਵਧਾ ਦਿੱਤੀ ਹੈ ਜੀ। ਪਹਿਲਾਂ ਧੁੰਦ ਕਰਕੇ ਹੋਲੀਆਂ ਜਿਹੜੀਆਂ ਹੋਲੀਆਂ, ਹੁਣ ਅਸੀਂ ਵਧਾਤੀ ਹੈ ਅਤੇ ਅਪੀਲ ਕਰਾਂਗੇ ਸ਼ਹਿਰ ਵਾਸੀਆਂ ਨੂੰ ਵੀ ਕਿ ਚੌਕੀਦਾਰ ਵਧਾ ਦਿੱਤੇ ਜਾਣ ਜੀ।
ਇਹ ਸਰ, ਜਿਹੜੇ ਗੈਰ ਕਾਨੂੰਨੀ ਅਨਸਰ ਨੇ, ਵੈਸੇ ਤਾਂ ਅਫਸਰ ਕਹਿ ਦਿੰਦੇ ਨੇ ਵੀ ਉਹਨਾਂ ਨਾਲ ਕਾਨੂੰਨ ਦੇ ਅਨੁਸਾਰ ਸਖਤ ਕਾਰਵਾਈ ਕੀਤੀ ਜਾਊਗੀ, ਇਹਦੇ ਬਾਰੇ ਕੀ ਕਹੋਗੇ? ਕੋਈ ਪੋਲੀਟੀਕਲ ਪ੍ਰੈਸ਼ਰ ਤਾਂ ਨਹੀਂ ਰਹਿੰਦਾ ਤੁਹਾਡੇ ਤੇ?
ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਜੀ, ਕਿਸੇ ਕਿਸਮ ਦਾ ਕੋਈ ਨਹੀਂ। ਅਸੀਂ ਖੰਨੇ ਤੋਂ ਆਏ ਹਾਂ ਜੀ, ਖੰਨੇ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਸੀ, ਇੱਥੇ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਹੈ ਜੀ।
ਇੱਕ ਜਿਹੜੀਆਂ ਐਸਐਸਐਫ ਦੀਆਂ ਆਪਣੇ ਗੱਡੀਆਂ ਆ ਗਈਆਂ ਜੀ?
ਹਾਂਜੀ, ਗੱਡੀਆਂ ਆ ਗਈਆਂ ਨੇ ਜੀ।
ਸਰ, ਪਾਰਲੀਮੈਂਟ ਇਲੈਕਸ਼ਨ ਵੀ ਮੂਹਰੇ ਆ ਰਹੀ ਹੈ ਤੇ ਕੀ ਪੁਲਿਸ ਉਹਦੇ ਲਈ ਪੂਰੀ ਤਿਆਰ ਹੈ ਜੀ?
ਹਾਂਜੀ, ਪੂਰੀ ਪੁਲਿਸ ਤਿਆਰ ਹੈ ਜੀ, ਬਿਲਕੁਲ ਪੂਰੀ ਫੋਰਸ ਪੂਰੀ ਤਿਆਰ ਹੈ ਇਲੈਕਸ਼ਨ ਲਈ।
ਠੀਕ ਹੈ, ਧੰਨਵਾਦ, thank you.
ਠੀਕ ਹੈ ਜੀ, thank you ਜੀ।
Thank you.